ਆ ਆ ਯਾਰ ਮਜ਼ਾ ਜਿਹਾ ਕਾਕਾ ਲੈਣ ਡਿਆ ਨਾ।
ਉੱਪਰ ਚੀਜ਼ ਵੀ ਨਿਕਲਾ ਨਿਕਲਾ ਵਿੱਚੋਂ। Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ ਤੇ ਅਸੀਂ ਹੁਣ ਚੱਲੇ ਹਾਂ ਜੰਗਲ camping ਕਰਨ, ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ, ਵੇਖਿਓ ਸਾਰੀ ਵੀਡੀਓ, ਤੁਹਾਨੂੰ ਮਜ਼ਾ ਆਊਗਾ। ਤੇ ਵੇਖਿਓ ਤੁਸੀਂ ਕਿੱਦਾਂ ਕਿੱਦਾਂ camping ਕਰਦੇ, ਕੀ ਕੀ ਕਰਦੇ ਆ ਉੱਥੇ। ਤੇ ਚਲੋ ਚੱਲਦੇ ਹਾਂ ਆਪਾਂ ਹੁਣ, ਤਿਆਰੀ ਤੁਰੀ ਸਾਰੀ ਕਰ ਲਈ, ਆਪਣਾ ਸਮਾਨ ਜਿਹੜਾ ਪਾਉਣਾ ਪਾ ਲਿਆ, ਚੀਜ਼ਾਂ ਚੂਜ਼ਾਂ। ਬਸ ਹੁਸਨ ਗਿਆ ਸਟੈਂਡ ਲੈਣ ਗਿਆ ਵਾ ਕੈਮਰੇ ਫਿੱਟ ਕਰਨ ਨੂੰ, ਤੇ ਬਸ ਅੱਜ ਜੰਗਲ camping ਕਰਨੀ ਅਸੀਂ ਤੇ ਕਰਦੇ ਆ। ਤੇ ਨਾਲ ਤੁਸੀਂ ਬਸ ਵਲੌਗ ਸ਼ੁਰੂ ਤੋਂ ਲੈ ਕੇ ਤੇ ਐਂਡ ਤੱਕ ਜਰੂਰ ਵੇਖਿਓ। ਹੁਣ ਅਸੀਂ ਚੱਲੇ ਆ, ਰੈਡੀ ਹੋ ਗਏ, ਚੈੱਕ ਕਰੋ ਚੀਜ਼ਾਂ ਸਾਰੀਆਂ ਪਾ ਲਈਆਂ ਵਾ, ਮੈਂ ਮੋਢੇ ਕਿੱਟ ਪਾ ਲਈ ਆ। ਹੁਣ ਆਪਾਂ ਚੱਲਦੇ ਆ ਜੰਗਲ camping ਕਰਨ।
ਮੱਥਾ ਟੇਕਣ ਮੱਥਾ ਟੇਕਣ ਨਾ ਮੰਮੀ।
ਜੰਗਲ ਵਿੱਚ ਤੇ ਪਹੁੰਚ ਗਏ, ਚੈੱਕ ਕਰੋ। ਬਸ ਹੁਣ ਅਸੀਂ ਚੱਲੇ ਤਾਂ ਹੱਥ ਫੜ ਕੇ ਉਹ ਖਿੱਚੂ ਹੁਣ ਤਾਂ ਨੂੰ, ਤੇ ਸਮਾਨ ਸਮੂਨ ਉਹਦੇ ਕੋਲ ਫੜ ਲਾਂਗੇ। ਗਾਇਸ ਬੜੀ ਖੇਚਲ ਕਰਕੇ ਵਿੱਚ ਤੇ ਅਸੀਂ ਆ ਗਏ ਆ ਟੱਪ ਕੇ ਸੂਆ। ਹੁਣ ਜਾਂਦੇ ਆ ਜੰਗਲ ਦੇ ਵਿੱਚ।
ਗਾਇਸ ਚੈੱਕ ਕਰੋ ਪਹਾੜਾਂ ਉਤਰਨ ਥੱਲੇ ਨੂੰ
ਪਹਾੜਾਂ ਥੱਲੇ ਉਤਰਨ ਡਿਆ ਮੁੰਡਾ,
ਆਇਓ ਇੱਧਰ ਨੂੰ।
ਕਿੱਟ ਪਾ ਲਈ ਮੋਢੇ ਚੰਗੀ ਤਰ੍ਹਾਂ। ਜਾਂਦੇ ਸਾਡੇ
ਥੱਲੇ ਨੂੰ
ਆਇਆ ਤੂੰ ਵੀ ਹੁਣ
ਚਲੋ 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 ਚਲੋ। ਅੱਜ ਅੱਜ ਗੁਰੂ ਸਾਹ ਹੀ ਨਹੀਂ ਹੈਗਾ ਕਿਤੇ ਵੀ।
ਹੈ ਆਵੇ ਆ ਦੀ
ਆਪਾਂ ਸਗੋਂ ਬੂਟ ਪਾ ਲੈਣੇ ਸੀ, ਚੰਗਾ ਰਹਿਣਾ। ਇੱਧਰ ਵੇਖੋ ਕੰਡੇ।
ਨਹੀਂ, ਆਜੋ ਇੱਥੇ ਆਪਾਂ ਕਰ ਦਿੰਦੇ camping ਕਰਨੀ ਆ। ਮਤਲਬ ਵੀ ਵਾਹਵਾ ਗਾਂਹ ਆ ਗਏ, ਜੰਗਲ ਜਿਹਦੇ ਵਿੱਚ ਆ ਗਏ ਅਸੀਂ,
ਉਹ ਤੇਰਾ ਹੱਥ ਕੰਡੇ ਵੱਜ ਚੱਲੇ।
ਕੰਡੇ ਵਾਸ਼ਲੇ ਇੱਕ ਉਧਰ ਆ। ਤੇ ਆਜੋ ਆਵੇ ਵਿੱਚ ਰਾਹ ਹੈਗਾ, ਵਿੱਚ ਵਿੱਚ ਜਾਂਦੇ ਆ।
ਉਹ ਆਇਆ ਓਏ, ਰਾਹ ਹੈਗਾ ਅੱਗੇ।
ਇੱਧਰ ਦੇਖੋ ਜੰਗਲ camping ਪਹਿਲੀ ਵਾਰ ਕਰਨ ਲੱਗੇ ਜੰਗਲ camping, ਤੁਸੀਂ ਐਂਡ ਤੱਕ ਬਣੇ ਰਹੋ ਵਲੌਗ ਦੇ ਨਾਲ। ਤੇ ਇੱਧਰ ਦੇਖੋ ਤੁਹਾਨੂੰ, ਚਲੋ ਜੀ ਕਿਤੇ ਬਣਾਉਂਦੇ ਜਗ੍ਹਾ, ਖਾਲੀ ਜਗ੍ਹਾ ਵੇਖ ਕੇ ਨਾ ਫੇਰ ਕਰਦੇ ਆਪਾਂ ਜੰਗਲ camping. ਹਾਂ ਆਰਾਮ ਸੇ ਆਰਾਮ ਨਾਲ ਜਾਂਦੇ ਆ। ਇੱਧਰ ਗਾੜੀ ਹੋਰ ਹੈਗਾ ਜੰਗਲ ਜੰਗਲ ਇੱਧਰ ਦੀ ਸਾਈਡ। ਆਹ ਵੇਖੋ ਹੁਣ ਦੋਵੇਂ
देखते हैं कि कोई रास्ता अगर होगा वहां पर चलेंगे फिर।
यहाँ पर ही कर ले, नहीं तो जहाँ पर jungle camping कहाँ पर कहीं खाली जगह देखकर
ਤੇ ਗਾਇਸ ਹੁਣ ਆ ਗਏ ਅੰਦਰ, ਦੇਖੋ ਤੁਸੀਂ ਪਹਿਲਾਂ ਨਜ਼ਰ ਸਾਡੇ ਪੂਰਾ ਪੀਆ ਬਾਨ। ਅਸੀਂ ਹੋਰ ਅੰਦਰ ਜਾਣ ਡਏ ਇਹਦੇ ਰਾਹ ਵੇਖੋ ਤੁਸੀਂ, ਹੋਰ ਅੱਗੇ ਜਾਂਦੇ ਫਿਰ ਵੀ ਲੰਘਣ ਡਏ ਅਸੀਂ ਕਿਸੇ ਤਰੀਕੇ ਦੇ ਨਾਲ।
ਚੈੱਕ ਕਰੋ ਕਿੰਨਾ ਇੱਧਰ ਡਰਾਵਣੀ ਜਗ੍ਹਾ ਵਾ ਰਾਤ ਨੂੰ। ਇੱਥੇ ਜੇ ਤੁਸੀਂ ਕਹੋ, ਜੇ ਤੁਹਾਨੂੰ ਆਹ ਵਲੌਗ ਚੰਗਾ ਲੱਗਾ ਵਾ ਤੇ ਤੁਸੀਂ ਕਹੋ ਅਸੀਂ ਰਾਤ ਨੂੰ ਵੀ ਅਸੀਂ ਜੰਗਲ camping ਕਰਾਂਗੇ, ਰਾਤ ਨੂੰ ਰਵਾਂਗੇ ਇੱਥੇ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰ ਭਰਾ ਸਾਡੇ ਸਾਰੇ, ਚੈਲੰਜ ਕਰਾਂਗੇ ਨਾਈਟ ਦਾ ਜੰਗਲ camping ਦਾ। ਆਹ ਵੇਖੋ ਇੱਥੇ ਆ ਜਾਓ, ਇੱਥੇ ਠੀਕ ਆ, ਬਣ ਗਈ ਜਗ੍ਹਾ ਆਪਣੀ, ਇੱਥੇ ਵਧੀਆ ਰਹੂਗਾ, ਇੱਥੇ ਰਹਿੰਦੇ ਆ। ਅੱਗੇ ਜਾਣਾ ਇੱਥੇ ਠੀਕ ਆ। ਅਸੀਂ ਕਾਫੀ ਪਿੰਡ ਤੋਂ ਬਹੁਤ ਜ਼ਿਆਦਾ ਦੂਰ ਆ ਗਏ ਹਾਂ। ਹੈ ਤਾਂ ਤੇ ਗਾਇਸ ਅਸੀਂ ਜੰਗਲ ਵਿੱਚ ਤੇ ਗਏ ਆ, ਹੁਣ ਆਪਾਂ ਆਪਣੀ ਜਗ੍ਹਾ ਲੱਭੀਏ ਜਾ ਕੇ ਤੇ ਉੱਥੇ ਆਪਣਾ ਬਣਾਈਏ ਜੋ ਬਣਾਉਣਾ ਖਾਣ ਪੀਣ ਵਾਲੀ ਚੀਜ਼ਾਂ। ਤੇ ਚਲੋ ਚੱਲਦੇ ਆਂ। ਇੱਧਰ ਚੈੱਕ ਕਰੋ ਐ ਸਾਈਡ ਤੇ ਕੀ ਬਣ ਰਿਹਾ। ਆਓ ਇੰਦਰ ਤੇ ਹੁਸਨ ਗਾੜੀ ਤੇ ਲੱਕੜਾਂ ਵੀ ਲੱਭ ਗਈਆਂ ਆਪਾਂ ਨੂੰ। ਲੱਕੜਾਂ ਮੈਂ ਕਿਹਾ ਚਲੋ ਲੱਭੀਆਂ ਵਾ ਤੇ ਲੈ ਜਾਈਏ ਨਾਲ ਹੀ, ਸੁੱਕੀਆਂ ਸੁੱਕੀਆਂ ਲੱਕੜਾਂ।
ਉਹ ਤੇ ਚੱਲੀਏ ਚੱਲੀਏ।
ਗਾੜੀ ਕਿੱਥੇ ਜਾਣਾ ਕੋ, ਚਲੋ ਵੇਖ ਲੈਨੇ ਆ। ਅੱਗ ਵਾਹਵਾ ਕਾਫੀ ਗਾਂਹ ਆ ਗਏ ਵਿੱਚ ਅਸੀਂ।
ਆਹ ਅੱਗੇ ਗੁਰੂਆ ਵੇਖ ਕਿੰਨਾ ਹੋਰ ਜ਼ਿਆਦਾ ਜੰਗਲ ਸੰਘਣੇ ਰੁੱਖ
ਇੱਧਰਲੇ ਪਾਸੇ ਬਹੁਤ ਜ਼ਿਆਦਾ ਗਾਂਹ ਦੇ ਗਾਂਹ ਬਣਿਆ ਰਾਹ ਉੱਥੇ।
ਵੇਖੀ ਅਸੀਂ। ਆਜੋ
ਠੀਕ ਹੋਇਆ, ਚਲੋ ਵੇ ਲੱਭਦੇ ਕੋਈ ਅੱਗੇ ਲੱਭਦੇ ਜਗ੍ਹਾ ਕੋਈ ਹੋਈ ਤੇ, ਨਹੀਂ ਤੇ ਫਿਰ ਜਿੱਥੇ ਜਗ੍ਹਾ ਲੱਭ ਗਈ ਆਪਾਂ ਨੂੰ ਉੱਥੇ ਜਾ ਕੇ camping ਕਰਨੀ ਸ਼ੁਰੂ ਕਰ ਦਾਂਗੇ ਆਪਾਂ। ਆਪਣਾ ਕ- ਬਣਾ ਲਾਂਗੇ ਖਾਣ ਪੀਣ ਵਾਲਾ ਪ੍ਰੋਗਰਾਮ ਜੋ ਕਰਨਾ ਵਾ, ਤੇ ਘੜੀ ਗੱਲਾਂ ਬਾਤਾਂ ਕਰਾਂਗੇ ਨਾਲੇ। ਫਸਟ jungle camping ਸਾਡੀ ਹੈ।
ਨਾਲੇ ਸ਼ਾਟ ਲਈਏ ਇੱਕ ਅੱਗੇ ਜ਼ਿਆਦਾ ਘਣਾ ਨਹੀਂ ਆ ਕੇ ਜੰਗਲ ਜ਼ਿਆਦਾ ਘਣਾ ਹੈ।
ਹਾਂ, ਅੱਗੇ ਜੰਗਲ ਵੀ ਗਾੜਾ ਜੀ।
ਕੋਟ
ਇੱਧਰ ਦੇਖੋ ਜੰਗਲ, ਦੇਖੋ ਇੱਧਰ ਬਹੁਤ ਜ਼ਿਆਦਾ ਜੰਗਲ ਹੀ ਜੰਗਲ ਸਾਰਾ। ਤੁਸੀਂ ਬਸ ਵਲੌਗ ਨਾਲ ਜੁੜੇ ਰਹੋ। ਤੇ ਬਾਲਣ ਬੂਲਣ ਇਕੱਠਾ ਕਰ ਲਿਆ ਤੇ ਹੁਣ ਆਪਾਂ ਚੁੱਲ੍ਹਾ ਬਣਾ ਕੇ ਤੇ ਫਿਰ ਬਣਾਉਂਦੇ ਸਾਰਾ camping ਦਾ ਸਮਾਨ ਲਿਆਂਦਾ ਵਾ। ਤੇ ਆਪਾਂ ਹੁਣ ਛਿੱਲੀਏ ਮਟਰ ਮੁਟਰ ਵਗੈਰਾ, ਆਪਣੀ ਸਬਜ਼ੀ ਸੁਬਜ਼ੀ ਸਾਰੀ ਛਿੱਲ ਲਈਏ ਤੇ ਕਰਦੇ ਮਟਰ ਕੱਢ ਲਈਏ, ਗੰਢੇ ਗੁੰਡੇ ਛਿੱਲ ਲਈਏ, ਫੇਰ ਤੁਹਾਨੂੰ ਮਿਲਦੇ ਹੁਣ। ਆਹ ਟੋਆ ਹੈ ਨਾ ਆੜਾ, ਇਹਨੂੰ ਬਸ ਵੱਧ ਪੁੱਟ ਲਈਏ, ਨਿੱਕਾ ਵਾ ਵੀ ਚੁੱਲ੍ਹਾ ਚੰਗੀ ਤਰ੍ਹਾਂ ਬਣ ਜਾਊਗਾ ਨਾ। ਚੁੱਲ੍ਹਾ ਬਣਾਉਣਾ ਆਪਾਂ ਇਹਨੂੰ, ਇਹਨੂੰ ਪੁੱਟੀਏ ਪਹਿਲਾਂ। ਤੇ ਗਾਇਸ ਮੈਂ ਜਿਹੜਾ ਚੁੱਲ੍ਹਾ ਬਣਾਇਆ ਤੁਹਾਨੂੰ ਵਿਖਾਉਣਾ। ਆ ਕੀ ਬਣ ਗਿਆ, ਠਾਂ ਹੀ ਵੜ ਗਿਆ ਸਾਰਾ ਪਤੀਲਾ। ਨਹੀਂ ਠੀਕ ਹੈ ਯਾਰ, ਅੱਗ ਮਚਾਉਣੀ ਆਪਾਂ ਥੱਲੇ ਅੱਗ ਵਿੱਚ ਵਜਾਲਨੇ ਆ। ਤੇ ਚਲੋ ਹੁਣ ਆਪਾਂ ਮਟਰ ਮੁਟਰ ਛਿੱਲੀਏ ਯਾਰ, ਚਲੋ ਕੱਢੀਏ ਮਟਰ ਮੁਟਰ, ਆਪਾਂ ਆਪਣਾ ਕੰਮ ਕਰੀਏ। ਤੇ ਗਾਇਸ ਸਮਾਨ ਸਮੂਨ ਤੇ ਲਿਆ ਕੱਢ, ਮਟਰ, ਮਿਰਚਾਂ ਤੇ ਗੰਢੇ ਕਰਦ ਕੋਲ ਆ, ਧਨੀਆ ਤੇ ਇੱਧਰ ਆਪਣਾ ਮੈਗੀ ਮੂਗੀ ਸਾਰਾ ਕੁ ਕੋਲ ਹੈ।
ਅੱਗੇ ਲਾ
ਬਸ ਹੁਣ ਆਪਾਂ ਮਟਰ ਛਿੱਲੀਏ ਤੇ ਫੇਰ ਤੁਹਾਨੂੰ ਮਿਲਦੇ ਆ ਬਾਅਦ ਚ ਸਾਰਾ ਕੁਝ ਛਿੱਲ ਛੁੱਲ ਕੇ।
ਤੇ ਗਾਇਸ ਮਟਰ ਵੀ ਕੱਟ ਲਏ ਆ ਤੇ ਗੰਡੇ ਵੀ ਚੀਰ ਕੇ ਰੈਡੀ ਹੋ ਗਏ ਆ।
ਨਾਲੇ ਇਹ ਵੀ ਧੁੱਪ ਜੂ। ਤਾਂ ਗਾਇਸ ਹੁਣ ਧੋਨੇ ਇਹਨਾਂ ਨੂੰ।
ਤੇ ਹੁਣ ਇਹਨਾਂ ਨੂੰ ਧੋਨੇ ਆ, ਮਿਰਚਾਂ ਕੱਟਦੇ ਆ ਤੇ ਧਨੀਆ ਕੱਟਣਾ ਵਾ ਤੇ ਮੈਗੀ ਦੇ ਪੈਕਟ ਕੱਢਾਂਗੇ ਤੇ ਮੈਗੀ ਬਣਾਵਾਂਗੇ।
ਬਹਿ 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 ਕੇ ਕੈਮਰੇ ਦੀ ਟੈਨਸ਼ਨ ਨਹੀਂ ਆ।
ਤੇ ਉਹ ਉਧਰ ਕੈਮਰਾ ਸੈੱਟ ਕਰਨ ਡਿਆ ਹੋਇਆ।
ਹਾਂਜੀ ਗਾਇਸ, ਮਿਹਨਤ ਬੜੀ ਹੋ ਰਹੀ ਹੈ।
ਗੰਡੇ ਇਹਦੇ ਵਿੱਚ ਪਾਏ ਆ ਫਰਾਈ ਪੈਨ 'ਚ, ਇਹ ਧੋਣਾ ਸਾਰਾ ਤੇ ਲਾਉਣਾ ਤੜਕਾ ਤੜਕਾ।
ਇਹ ਧੋਣਾ ਅਜੇ ਸਾਰਾ ਕੁਝ ਮੈਂ।
ਹੁਣ ਮੈਗੀ ਨੂੰ ਕਰਦੇ ਆ ਆਪਾਂ ਆਪਣਾ ਕੰਮ camping ਵਾਲਾ ਸ਼ੁਰੂ। ਗਾਇਸ ਹੁਣ ਮੈਂ ਮਚਾਉਣਾ ਵਾ ਅੱਗ, ਅੱਗ ਮਚਾਈਏ। ਬਾਕੀ ਆ ਜਿਹੜੀ ਛਿੱਲੜਾਂ ਥੋੜਾ ਵਿਖਾਉਣਾ ਮੈਂ, ਆਹ ਜਿਹੜੀ ਛਿੱਲੜਾਂ ਵਗੈਰਾ ਆ ਜਿਹੜੀਆਂ ਚੀਜ਼ਾਂ ਛਿੱਲੜਾਂ ਮਤਲਬ ਵੀ ਹੈਗੀਆਂ ਨੇਚਰਲ ਨੇਚਰ ਹੀ ਆ ਵੈਸੇ, ਇਹ ਇੱਥੇ ਰਹਿਣ ਦਾਂਗੇ, ਇਹਦੀ ਕੋਈ ਗੱਲ ਨਹੀਂ ਹੈ। ਜਿਹੜਾ ਆਪਣੇ ਪਲਾਸਟਿਕ ਵਗੈਰਾ ਜਾਂ ਲਿਫਾਫੇ ਸਾੜ ਦਾਂਗੇ ਮੈਗੀ ਮੁਗੀ ਵਾਲੇ, ਤੇ ਜਾਂ ਕਰਕੇ ਇਕੱਠੇ ਤੇ ਆਪਾਂ ਘਰੇ ਲੈ ਜਾਂਗੇ, ਇੱਥੇ ਨਹੀਂ ਸੁੱਟਾਂਗੇ।
ਨਹੀਂ ਨਹੀਂ, ਆਪਾਂ ਲੈ ਜਾਣੇ ਨਾਲ ਹੀ, ਨਾਲ ਹੀ ਲੈ ਜਾਣੇ ਆਪਾਂ।
ਹਾਂ ਨਾਲ ਹੀ ਲੈ ਆਣੇ ਪਹਿਲੀ ਗੱਲ ਤੇ, ਤੇ ਜੇ ਲੋੜ ਪੈਣ ਤੇ ਸਾੜਨੇ ਪੈ ਸਾੜ ਵੀ ਦਾਂਗੇ, ਕੋਈ ਗੱਲ ਨਹੀਂ ਇੱਥੇ।
ਮਿਰਚ ਕਾਕਾ ਜ਼ਿਆਦੀ ਨਾ ਪਾਈ, ਮਿਰਚ ਜ਼ਿਆਦੀ ਹੋ ਗਈ ਤੇ ਬਾਅਦ 'ਚ ਖਾਧੀ ਨਹੀਂ ਜਾਣੀ।
ਮਤਲਬ ਵੀ ਆ ਜਿਹੜਾ ਆਪਾਂ ਅੱਗ ਜੋ ਮਚਾਉਣੀ ਆ। ਤੇ ਹੁਣ ਜਾਂਦੇ ਆ, ਜਾਂਦੇ ਕਹੀ ਜਾਂਦਾ, ਹੁਣ ਆਪਾਂ ਮਚਾਉਨੇ ਆ ਅੱਗ।
ਤੂੰ ਖਾ ਲੈਣੀ, ਸਾਡੇ ਕੋਲ ਨਹੀਂ ਖਾਧੀ ਜਾਂਦੀ।
ਗਾਇਸ ਹੁਣ ਮਚਾਉਣੇ ਆ ਅੱਗ।
ਆ ਤੇ ਆ ਤੇ ਪੂਰਾ ਹਲਵਾਈ ਬਣਿਆ ਫਿਰਦਾ।
ਨਿੱਕੀ ਨਹੀਂ ਗਾਇਸ
ਨਹੀਂ ਨਹੀਂ, ਮੇਰੇ ਵੀ ਬਣਾਈ ਨਾ, ਮੇਰਾ ਫੋਨ ਤੇਰੇ ਕੋਲੇ ਆ ਨਾ।
ਨਹੀਂ, ਉਹਦੇ ਕੋਲ ਆ ਵੀ ਪਿਆ।
ਆਵੇ ਪਿਆ ਲਿਫਾਫੇ ਦੇ।
ਮੱਚੀ ਮੱਚੂਗੀ ਅੱਜ, ਮੱਚੂਗੀ।
ਹਾਂ
ਲਫਾਫਾ ਨਹੀਂ ਤੇ ਫੜ ਲਾ ਕੋਈ ਹੋਰ।
ਬੜੀ ਮਿਹਨਤ ਨਾਲ ਪਹਿਲਾਂ ਅੱਗ ਮਚਾ ਕੇ ਤੇ ਹੁਣ ਡੈ ਤਿਆਰੀ ਕਰਨ ਅਸੀਂ ਮੈਗੀ ਦੀ। ਤੇ ਦੇਖੋ ਅੱਗ ਕੇ ਕੰਨੇ ਸਭ ਕੁ ਲੈਂਦਾ, ਲੱਕੜਾਂ ਮੱਚਣ ਜਿਹੜੀਆਂ, ਹਵਾ ਬੜੀ ਵਗਣ ਡਈ, ਇੱਕ ਹਵਾ ਨਹੀਂ ਸਾਥ ਦੇਣ ਡਈ ਸਾਡਾ।
ਗਾਇਸ ਪੈਰ ਸੌਂ ਗਏ ਮੇਰੇ,
ਨੇਚਰ ਇਹਦੇ ਪੈਰ ਸੌਂ ਜਿਹੜਾ ਬਣਾਉਣ ਡਿਆ, ਮੈਂ ਬੈਠਾ ਬੈਠਾ ਲੱਗ ਗਿਆ ਇੱਧਰ। ਮੈਂ ਅਗਲਾ ਗੱਲ
ਮੈਂ ਪੈਰ ਤਾਂ ਸੌਂ ਗਏ, ਅੱਖਾਂ ਨੂੰ ਕੱਟ ਕੱਟ ਘੰਟਾ ਡੇਢ ਘੰਟਾ ਹੋ ਗਿਆ ਮੈਨੂੰ ਪੈਰਾਂ ਬਾਹਰ ਬੈਠੇ ਨੂੰ।
ਆੜੇ ਆ ਫੜ ਉਸਨੇ ਇਧਰੋਂ ਇੱਕ ਕਾਨਾ ਤੋੜ ਕੇ ਲਾ, ਨਿੱਕੇ ਨਿੱਕੇ
ਓਏ ਇੱਧਰ ਦੀ ਨਾ ਲਾ, ਇੱਧਰ ਦੀ ਲਾ।
ਉਧਰੋਂ ਦੀ ਲਾ, ਉਧਰੋਂ ਦੀ।
ਤੋੜ ਕੇ ਲਾਈ ਖਲੋ। ਤੇ ਕੋਈ ਨਹੀਂ ਮਿਲਦੇ ਆ। ਆ ਵੇਖੋ ਬਾਂਡੀ ਮੈਗੀ ਬਣਾ।
ਤੇ ਹੁਣ ਮੈਗੀ ਪੈ ਚੁੱਕੀ ਆ, ਦੇਖ ਸਕਦੇ ਤੁਸੀਂ।
हम है कंटेंट क्रिएटर, कोई भी कंटेंट बना लेते हैं ऐसे ही।
Maggi in the jungle house.
ਯਾ ਮੈਗੀ ਬਣਾ ਕੇ ਛੱਡਾਂਗੇ ਅੱਜ। ਪਹਿਲਾਂ ਤਾਂ ਅੱਗ ਬੜੀ ਮੁਸ਼ਕਲ ਮਚਾਈ ਹੈ ਤੇ camping in the jungle. ਤੁਸੀਂ ਕਮੈਂਟ ਕਰੋ, ਵੇਖ ਕੇ ਦੱਸੋ, ਤੇ ਅਸੀਂ ਨਾਈਟ ਵੀ ਹੋ ਸਕਦਾ ਤੇ ਨਾਈਟ ਦਾ ਚੈਲੰਜ ਵੀ ਕਰਾਂਗੇ ਇੱਥੇ ਤੇ ਨਾਈਟ camping ਕਰਾਂਗੇ।
ਉਹ ਬਾਅਦ ਦੱਸਾਂਗੇ ਨਾ, ਗਾਹਕ ਹੋ ਗਏ ਜੇ। ਹਲੇ ਪਹਿਲਾਂ ਇੱਧਰ ਕਨਸੈਂਟਰੇਟ ਕਰੀਏ।
ਚੱਲ ਕੋਈ ਨਹੀਂ, ਉਹਨੇ ਆਪਣੇ ਤਰੀਕੇ ਨਾਲ ਕਹਿ ਦਿੱਤਾ। ਤੇ ਯਾਰ ਅਸੀਂ ਇਹ ਜਿਹੜੀ ਅੱਗ ਬਾਲੀ ਨਾ, ਬੜੀ ਮੁਸ਼ਕਲ ਨਾਲ ਬਾਲੀ, ਸਾਨੂੰ ਘੱਟੋ ਘੱਟ ਇੱਕ ਘੰਟਾ।
ਅੱਗ ਲਈ ਥੱਲੇ। ਗਾਇਸ ਮੈਗੀ ਤਾਂ ਹੋ ਗਈ ਆ ਰੈਡੀ। ਮੇਰਾ ਕੰਮ ਹੈ ਅੱਗ ਮਚਾਉਣਾ, ਕਿਉਂਕਿ ਮੇਰੇ ਹੱਥ ਵੇਖੋ ਗੰਦੇ ਆ ਤੇ ਮੈਂ ਹੱਥ ਲਾਉਣੇ ਨਹੀਂ, ਕਿਉਂਕਿ ਮੈਂ ਅੱਗ ਡਿਆ ਮਚਾਉਣ, ਮੈਂ ਮੈਂ ਅੱਗ ਹੀ ਮਚਾਈ ਜਾਂਦਾ। ਬਾਕੀ ਪਹਿਲੀ ਵਾਰ camping ਕੀਤੀ ਅਸੀਂ ਤੇ ਬਹੁਤ ਨਜ਼ਾਰਾ ਆਉਣ ਡਿਆ ਵਾ। ਤੁਸੀਂ ਬਸ ਮਿਹਨਤ, ਹਾਂ
ਮਿਹਨਤ ਗਾਇਸ ਤਿੰਨਾਂ ਦੀ ਬੜੀ ਲੱਗੀ ਆ, ਮੇਰੀ ਥੋੜੀ ਜਿਹੀ ਬਣਾਉਣ ਚ ਲੱਗੀ ਆ, ਇਹਦੀ ਅੱਗ ਬਾਲਣ ਚ ਲੱਗੀ ਤੇ ਆ ਲੱਕੜਾਂ ਲਿਆਉਣ।
ਸਾਰਾ ਮਿਹਨਤ ਸਾਰੇ ਲੱਗਣ ਡਈ ਆ। ਬਾਕੀ ਹੁਣ ਤੁਸੀਂ ਬਸ
ਮਿਹਨਤ ਦਾ ਫਲ ਆਂਦੇ ਮਿੱਠਾ ਹੁੰਦਾ ਤੇ ਸਵਾਦ ਵੀ ਜ਼ਿਆਦਾ ਹੁੰਦਾ,
ਇੱਧਰ ਲੂਣ ਵਾਲਾ ਵਾ ਤੇ ਬਾਕੀ ਸਵਾਦ ਤੇ ਹਾਂ।
ਪਰ ਸਵਾਦ ਤਾਂ ਹੋਣਾ।
ਬਾਕੀ ਇਹ ਵੀ ਤੁਸੀਂ ਇਹਨੂੰ ਸਪੋਰਟ ਕਰੋ ਜਿੰਨੀ ਹੋ ਸਕਦੀ ਆ, ਹੁਸਨਪ੍ਰੀਤ ਨੂੰ, ਇੰਦਰ Samra ਵਲੌਗਸ ਨੂੰ ਤੇ Jass Samra ਵਲੌਗਸ ਮੇਰੇ ਚੈਨਲ ਜਿੱਥੇ ਤੁਸੀਂ ਵੇਖ ਰਹੇ ਜੇ, ਤੇ ਤੁਸੀਂ ਜਿੰਨੀ ਸਪੋਰਟ ਹੋਦੀ ਤੇ ਕਰੋ ਤੇ ਵਾਹਿਗੁਰੂ ਭਲੀ ਕਰੇ ਤੇ ਅਸੀਂ ਵਧੀਆ ਵਧੀਆ ਤੁਹਾਨੂੰ ਵਿਖਾਇਆ ਕਰੀਏ ਚੀਜ਼ਾਂ, ਵਧੀਆ ਵਧੀਆ camping ਕਰਕੇ ਦੱਸਿਆ ਕਰੀਏ, ਆਪਣਾ ਐਕਸਪੀਰੀਅੰਸ ਦੱਸਿਆ ਕਰੀਏ।
ਇੰਦਰ ਸਮਰਾ ਅੱਗ ਥੋੜੀ ਕਰ ਦੋ ਭਾਵੇਂ ਹੁਣ।
ਐਕਸਪੀਰੀਅੰਸ ਕਿੱਦਾਂ ਦਾ ਆਉਂਦਾ ਵਾ। ਤੇ ਚਲੋ ਕੋਈ ਨਹੀਂ ਆ, ਹੁਣ ਮੈਂ ਅੱਗ ਮਚਾਉਣਾ, ਬਸ ਬਣ ਗਈ ਮੈਗੀ, ਹੁਣ ਖਾਣੇ ਆ, ਤੁਹਾਨੂੰ ਵਿਖਾਉਣੇ ਸਾਰਾ ਕੁਝ। ਹੁਣ ਕੈਮਰੇ ਜਿਹੜੇ ਆਪਾਂ ਟਰਾਈਪੋਡ ਤੇ ਸੈੱਟ ਕਰ ਦਿੰਨੇ ਆ ਜਦੋਂ ਖਾਵਾਂਗੇ, ਹੱਥ ਹੁੱਥ ਧੋ ਕੇ। ਹੁਣ ਵੈਸੇ ਬਣ ਗਈ, ਆਲਮੋਸਟ ਬਣ ਹੀ ਗਈ ਆ। ਤੇ ਬਸ ਹੁਣ ਮਿਲਦਾ ਤੁਹਾਨੂੰ, ਹੁਣ ਖਾਣ ਲੱਗਿਆ ਹੀ।
ਹਾਂ ਯਾਰ, ਕਿੰਨੇ ਪਲੇਟ ਚ ਪਾ ਕੇ ਦੇਣੀ ਆ?
ਕੋਈ ਨਹੀਂ, ਧੋਣਾਂਗੇ ਪਲੇਟ।
ਤੈਨੂੰ
ਇਧਰ ਇਹ ਦੱਸਦੇ ਤੁਸੀਂ ਯਾਰ ਕੱਟੇ
ਸਾਰੀਆਂ ਇਦਾਂ ਦੀਆਂ ਹੀ ਆ।
ਇਹ ਸਾਰੀਆਂ ਇਦਾਂ ਦੀਆਂ ਘੱਟਾ ਪੈ ਗਿਆ ਨਾ ਇਹਦੇ ਵਿੱਚ, ਘੱਟਾ ਮਿੱਟੀ ਪੈ ਗਈ ਉਹਦੇ ਕਰਕੇ। ਕੋਈ ਗੱਲ ਨਹੀਂ, ਇਹਦੇ ਆਪਾਂ ਕਰ ਲਾਂ ਧੋ ਲਾਂਗੇ ਇਹਦੇ।
ਧਨੀਆ ਫੜੋ ਫਿਰ, ਧਨੀਆ
ਕੋਈ।
ਧਨੀਆ ਫੜੋ ਤੁਸੀਂ, ਏਦਾਂ ਫੜ, ਧਨੀਆ ਫੜਾਓ, ਵਿੱਚੇ ਵਿਖਾਓ।
ਫੜ, ਧਨੀਆ ਫੜ, ਛੇਤੀ ਕਰ, ਬਣ ਗਈ ਬਸ। ਮੈਂ
ਤੇ ਹੁਣ ਤੁਸੀਂ ਦੇਖ ਸਕਦੇ ਧਨੀਆ ਵੀ ਪਾ ਰਹੇ ਆ।
ਧਨੀਆ ਉੱਪਰ ਉੱਪਰ ਪਾਵਾਂਗੇ ਨਾ ਤੇ।
ਚੈੱਕ ਕਰਨੀ ਹੈ ਨਾ ਗਾਇਸ, ਪਹਿਲਾਂ ਬਣੀ ਕਿ ਨਹੀਂ।
अभी जो हमारा कुक है वो चेक कर रहा है। ये देखो ਕਿੱਦਾਂ ਦੀ ਬਣੀ
ਗੁਰੂ ਬੜੀ ਸਵਾਦ ਹੀ।
ਪੂਰੀ ਚਿੱਲ।
ਚੇਲੀ ਤਾਂ ਗਰਾਊਂਡ ਤੇ ਬੈਠੇ ਹੀ।
ਇਧਰ ਇੱਕ ਧਨੀਆ ਪੈਣ ਡਿਆ ਹੁਣ
ਆ ਆ ਯਾਰ ਮਜ਼ਾ ਜਿਹਾ ਕਾਕਾ ਲੈਣ ਡਿਆ ਨਾ।
ਓਏ ਐ ਕਰਕੇ ਇਧਰ ਦੇਖੋ ਗਾਇਸ,
ਥੱਲੇ ਡਿੱਲੀ ਜਾਂਦਾ ਸਾਰਾ।
ਕੈਮਰੇ ਵੇਖ ਕੇ ਥੱਲੇ ਸਿੱਟੀ।
ਉਹ ਧਨੀਆ ਹੀ ਧਨੀਆ ਆ ਗਿਆ, ਮਜ਼ਾ ਆਇਆ ਆਉਣਾ ਹੁਣ ਭਲਾ ਖਾਣ ਦਾ।
ਨਹੀਂ, ਗੇਮ ਪੈ ਗਈ ਪੂਰੀ। ਹਾਂ, ਇੱਕ ਵਾਰੀ ਇਹਨੂੰ ਬਾਲਾ ਜਿਹਾ ਦਵਾ ਲਈ, ਪਾਣੀ ਪਾ ਲਾ ਕਾਕਾ ਥੋੜਾ ਕਿ ਨਹੀਂ ਤੇ।
ਤੇ ਗਾਇਸ ਅਸੀਂ ਜੇ ਜਾਵਾਂਗੇ ਨਾ, ਇਧਰ ਮਾਰੀ ਮੜਾ।
ਨਹੀਂ ਲੋੜ ਨਹੀਂ ਆ, ਸੁੱਕੀ ਸੁੱਕੀ ਵਧੀਆ ਲੱਗੂ।
ਤੇ ਬਾਕੀ ਤੁਹਾਨੂੰ ਮੈਂ ਕਹਿਣ ਲੱਗਾ ਜਦੋਂ ਅਸੀਂ ਜਾਵਾਂਗੇ ਨਾ ਤੇ ਅੱਗ ਉੱਗ ਸਾਰੀ ਬੁਝਾ ਕੇ ਸਾਰਾ ਕੁਝ ਸੈਟਅਪ ਕਰਕੇ ਤੇ ਸਾਰਾ ਕੁਝ ਵਲੌਗ ਵਿੱਚ ਵੇਖ ਹੀ ਲੈਣਾ ਸਾਰਾ ਕੁਝ, ਤੇ ਤੁਹਾਨੂੰ ਸਾਰਾ ਕੁਝ ਕਲੀਅਰ ਕਰਕੇ ਫੇਰ ਹੀ ਜਾਵਾਂਗੇ, ਓਨਾ ਚਿਰ ਨਹੀਂ ਅਸੀਂ ਜਾਂਦੇ, ਕਿਉਂਕਿ ਇੱਥੇ ਨੇਚਰ ਹੈ, ਨੇਚਰ ਵਿੱਚ ਆਪਾਂ ਖਲਾਰਾ ਨਹੀਂ ਪਾਉਣਾ।
ਪਾਣੀ ਦੇ ਸੁਕਾਉਣ ਨਾ ਅੱਗੇ, ਉਹ ਤੁਹਾਨੂੰ ਦਿਖਾ ਕੇ ਹੀ ਆਵਾਂਗੇ ਜੋ ਵੀ ਕਰਾਂਗੇ।
ਜਿੱਦਾਂ ਦਾ ਹੈਗਾ ਉਦਾਂ ਦਾ ਆਪਾਂ ਇੱਧਰ ਰੱਖ ਕੇ ਚੱਲ ਜਾਣਾ ਵਾ, ਸਾਰਾ ਕੁਝ ਸਮੇਟ ਜਾਂਗੇ ਆਪਣਾ।
ਗਾਇਸ ਆਹ ਚੈੱਕ ਕਰੋ ਤੁਸੀਂ ਪਹਿਲਾਂ, ਹੁਸਨ ਬਣਿਆ ਨਾ ਮੂੰਹ 'ਚ ਤੁਹਾਡੇ ਪਾਣੀ ਆਉਣ ਡਿਆ ਕਿ ਨਹੀਂ ਆਉਣ ਡਿਆ ਵੇਖ ਕੇ।
ਆਹ ਵਿਖਾਓ ਇੱਕ ਹੈ। ਟਮਾਟਰ ਨਹੀਂ ਸੀ ਲੱਭੇ ਇਹਨੂੰ, ਜੇ ਟਮਾਟਰ ਲੱਭ ਜਾਂਦੇ ਉਹ ਵੀ ਪਾ ਲੈਣੇ ਸੀ।
ਵੱਖਰੀ ਗੱਲ ਗਰੀਬੀ ਆ ਜੀ, ਟਮਾਟਰ ਨਹੀਂ ਹੈ।
ਚਲੋ ਕੋਈ ਨਹੀਂ, ਇੱਧਰ ਕਰੋ ਤੇ ਤੁਹਾਨੂੰ ਮਿਲ ਮਿਲਦੇ ਹੁਣ ਖਾ ਕੇ ਗਰੀਬੀ ਕੱਢ ਕੇ ਆਪਦੀ ਇੱਧਰੋਂ
ਆਹ ਵੇਖੋ ਗਾਇਸ,
ਇਹ ਮਿਲਦੇ ਆ ਤੇ ਜਾ ਕੇ ਹੁਣ
ਕਰ ਦੇਵਾਂ। ਤੇ ਗਾਇਸ ਮੈਗੀ ਬਣ ਕੇ ਹੋ ਗਈ ਹੈ ਰੈਡੀ, ਤੇ ਹੁਣ ਧੋਣ ਡੇ ਪਲੇਟਾਂ, ਪਲੇਟਾਂ ਧੋ ਕੇ ਮੈਗੀ ਮੂਗੀ ਖਾਂਦੇ ਆ ਤੇ ਫੇਰ ਆਪਾਂ ਜਾਂਦੇ ਆ ਘਰ ਨੂੰ।
ਪਾ ਦੂਜਾ ਫੜ
ਬਾਕੀ ਜਿਹੜੇ ਜਿਹੜੇ ਲਿਫਾਫੇ ਲਫੂਫੇ ਤੁਹਾਨੂੰ ਵਿਖਾ ਦਿੰਦਾ ਮੈਂ।
ਇਹਨੂੰ ਥੋੜਾ ਗਰੀਬ
ਆਹ ਵੇਖੋ ਕਿੱਟ 'ਚ ਪਾ ਤੇ ਸਾਰੇ ਚੁੱਕ ਕੇ ਮੈਗੀ ਦੇ ਲਿਫਾਫੇ ਲਫੂਫੇ ਜਿਹੜੇ ਆਪਣੇ ਸਾਰੇ ਸਮੇਟ ਤੇ ਆ, ਤੇ ਅੱਗ ਤੁਹਾਨੂੰ ਜਦੋਂ ਬੁਝੂਗੀ ਤੁਹਾਨੂੰ ਵਿਖਾ ਦੂੰ ਮੈਂ।
ਤੇਰੀ ਆਹ ਦੂਜਾ ਪਾਣੀ ਹੈਗਾ ਚ, ਪਾਣੀ ਫੜ ਦੂਜਾ
ਤੇ ਗਾਇਸ ਹੁਣ ਮੈਗੀ ਬਣ ਕੇ ਹੋ ਗਈ ਰੈਡੀ, ਪਾਲੀ ਪਲੇਟਾਂ ਦੇ ਨਾਲ ਖਾਵਾਂਗੇ ਰੋਟੀ।
ਕੁਦਰਤ ਤੇਲ
ਤੁਹਾਨੂੰ ਆ ਪੇਂਡੂ ਬੰਦੇ ਆ, ਆਪਾਂ ਪੇਂਡੂ ਕੰਮ ਫਿਰ ਇਦਾਂ ਹੀ ਆ। ਅੱਗ ਮੱਚਣ ਦੀ ਲਾਗੇ ਸੇਕ ਪੂਰਾ ਵਾ। ਤੇ ਚਲੋ ਹੁਣ ਖਾਈਏ, ਤੁਹਾਨੂੰ ਮੈਗੀ ਦਾ ਟੇਸਟ ਲੈ ਕੇ ਵਿਖਾਈਏ ਕਿੱਦਾਂ ਦਾ ਸਿਸਟਮ ਸਾਰਾ।
ਤੇਲ ਵੇਖ ਤੂੰ, ਮੈਗੀ ਚ ਤੇਲ ਆ।
ਠੰਡੀ ਕਰਕੇ ਨਾ ਥੋੜੀ ਜਿਹੀ ਵਿਖਾਉਣਾ ਤੁਹਾਨੂੰ ਮੈਂ।
ਖਲਾਰ ਜਿਲਾ ਬਾਵਾ ਲੱਗੂਗੀ। ਨਹੀਂ ਮੈਂ ਬਰਾਬਰ ਕਰਾਂ,
ਇੰਨੀ ਸਵਾਦ ਬਣੀ ਨਾ ਤੁਹਾਨੂੰ ਦੱਸ ਹੀ ਨਹੀਂ ਸਕਦਾ, ਬਹੁਤ ਜ਼ਿਆਦਾ ਸਵਾਦ ਬਣ ਗਈ ਆ, ਬਾਹਲੀ ਸਵਾਦ ਗੁਰੂਆ ਬਣੀ।
ਬਰਾਬਰ ਜਗ੍ਹਾ ਬਰਾਬਰ ਕੀ
ਕੀ ਮੈਗੀ?
ਕਿੱਥੇ ਬਣਨੀ ਹੈ?
ਮੈਗੀ
ਕੌਲੀ ਕਿਹੜੀ ਆਪਣੇ ਕੋਲ? ਹੱਡ ਬਰੇ
ਲਿਫਾਫਾ ਨਹੀਂ ਹੈਗਾ ਕੋਈ ਆਪਣੇ ਕੋਲ ਪਾ ਕੇ ਲੈ ਜੀ?
ਮੈਗੀ ਵਾਲਾ ਹੀ ਆ, ਮੈਗੀ ਵਾਲਾ ਹੀ
ਉਹ ਨਹੀਂ ਲੈ ਲੈ ਨੇ ਲੈ ਨੇ। ਇੱਕ ਨੰਬਰ।
ਸੱਚੀ ਬਹੁਤ ਸਵਾਦ ਬਣੀ ਨਾ।
ਤੇਲ ਵਾਵਾ ਪਿਆ ਜਾਣਾ, ਤੇਲ ਨਾਲ ਜਾਰੀ ਗੇਮ ਪੈ ਗਈ।
ਅੱਛਾ ਪਾਣੀ ਮੈਂ ਰਾਜੀ ਨਾ ਰਾਜੂਗੀ।
ਬਾਈ ਬਾਈ ਵਗ ਜਾਣੀ। ਇਹ ਪਾ ਲਫਾਫੇ ਪਾ।
ਗਾਇਜ਼, ਤੁਸੀਂ ਦੇਖ ਸਕਦੇ ਇੰਨੀ ਕੁ ਸਵਾਦ ਬਣੀ ਆ, ਮੁੰਡਾ ਘਰ ਲਈ ਵੀ ਖੜਨ ਡਿਆ।
ਮੰਮੀ ਨਹੀਂ, ਮਾਤਾ ਨੇ ਕਿਹਾ ਸੀ ਲਿਆਉਣ ਨੂੰ।
ਫਿਰ ਇੱਕ ਗੰਢੇ ਵੱਧ ਲੈਂਦੇ ਨਾ ਅਸੀਂ ਉਹਦੇ ਕੋਲ।
ਬਹੁਤ ਘੈਂਟ ਬਣੀ।
ਆਹ ਰੋਟੀ ਖਾ ਲਓ। ਆਹ ਤੇ ਹੋਰ ਮਾਮਾ ਮੰਮੀ ਨੇ ਕਿਹੜੀ ਨਹੀਂ ਖਾਣੀ ਆ।
ਇਹ ਹੁਣ ਫੜਨ ਦਾ ਨਾ ਹੀ ਕਰਨਾ ਵਾ।
ਤੇਲ ਜਿਹੜਾ ਨਾ ਵਗ ਜੇ।
ਉਹਦੀ ਰੋਟੀ ਦੇ ਦੇ, ਮਤਲਬ ਲੈ ਲੈ ਰੋਟੀ ਤੂੰ ਹੋਰ।
ਦੋ ਇਹਨਾਂ ਦੇ।
ਰਾਜੀ ਨੂੰ ਲੈ।
ਨਹੀਂ, ਖਾ ਲਓ, ਖਾ ਲਓ, ਖਾ ਖਾਓ ਕੋਈ।
ਮੈਨੂੰ ਭੁੱਖ ਲੱਗੀ
ਨਹੀਂ ਖਾ ਤੂੰ, ਕੋਈ ਨਹੀਂ, ਅਸੀਂ ਖਾਂਦੇ ਰਹਿੰਦੇ ਤੈਨੂੰ ਪਤਾ।
ਇਹਨੂੰ ਮਾਰ ਦੇ। ਠੰਡਾ ਸਾਲਾ ਮਗਰ ਚੇਤਾ ਭੁੱਲ ਜਾਂਦਾ।
ਹਾਂ
ਹੂੰ ਕੋਈ ਨਹੀਂ, ਖਾਓ ਖਾਓ।
ਖਾ ਯਾਰ, ਖਾ ਲਾ ਤੂੰ।
ਜੀ ਖਾ ਲਓ, ਕੋਈ ਨਹੀਂ,
ਖਾ ਲਈ ਅਸੀਂ ਬਸ।
ਖਾ ਲਓ, ਕੋਈ ਨਹੀਂ।
ਪਲੇਟਾਂ ਪਿੱਛੇ ਲਫਾਫੇ ਪਾਣੇ ਆ।
ਬਹੁਤ ਹੀ ਯਾਰੀ ਸਵਾਦ ਰੋਟੀ ਖਾ ਲਈ ਹੋਵੇ ਨਾ। ਇਹੋ ਜਿਹੀ ਤਾਂ ਮੈਂ ਰੋਜ਼ ਮਿਲੀ ਜਾਏ। ਨਹੀਂ ਮਿਲ।
ਨਹੀਂ ਕੋਈ ਨੋਰਮਲ ਹੈ ਹੀ ਨਹੀਂ ਮਿਰਚ ਤੇ। ਤੇ ਗਾਇਸ ਮੈਗੀ ਖਾ ਕੇ ਹੁਣ ਹੋ ਗਏ ਆ ਵਿਹਲੇ, ਤੇ ਹੁਣ ਆਪਾਂ ਪਲੇਟਾਂ ਪਲੂਟਾਂ ਧੋਵਾਂਗੇ। ਤੇ ਬਸ ਉਹ ਪਤੀਲਾ ਧੋਣਾ, ਤੇ ਪਤੀਲਾ ਚ ਲਾਗੇ ਨਹਿਰ ਚ ਪਾਣੀ ਜਾਂਦਾ, ਧੋ ਲਾਂਗੇ ਕੋਈ ਨਹੀਂ ਮਾੜਾ ਜਿਹਾ। ਬਾਕੀ ਘਰੇ ਜਾ ਕੇ ਸਾਬਣ ਸੁਬਣ ਨਾਲ ਧੋ ਲਾਂਗੇ ਇਹਨੂੰ। ਤੇ ਬਾਕੀ ਖਾਣਾ ਲੈ ਖਾਣ ਡਿਆ।
ਕਿੱਦਾਂ ਦੀ ਬਣੀ ਆ?
ਬਹੁਤ ਘੈਂਟ, ਬਹੁਤ ਜ਼ਿਆਦੀ।
ਮੈਂ ਨਾ ਉਮੀਦ ਨਹੀਂ ਮੈਗੀ ਬਣ ਵੀ ਜਾਊਗੀ, ਪਰ ਇੰਨੀ ਜ਼ਿਆਦਾ ਟੇਸਟੀ ਬਣੀ ਨਾ, ਕਾਨੂੰ ਕਹਿੰਦਾ ਝੂਠ ਮਾਰਨ ਵਾਲੀ ਗੱਲ ਹੈ ਕਿ
ਹਾਂ।
ਮਿਹਨਤ ਦਾ ਫਲ ਇੰਨਾ ਮਿੱਠਾ ਮਿਲਿਆ ਵੀ ਸਾਡੀ ਗੱਲ ਤਾਂ ਬੜੀ ਵਧੀਆ ਬਣੀ ਮੈਗੀ। ਤੇ ਕੋਹ ਮੈਂ ਪਾ ਲਈ ਮੰਮੀ ਲਈ, ਆ ਵੇਖੋ ਇਹਦੇ ਵਿੱਚ ਵੀ ਟੇਸਟ ਕਰਾਉਣ ਨੂੰ ਬਸ ਆ ਪਾਈ ਜ਼ਿਆਦੀ ਨਹੀਂ। ਤੇ ਕੋਈ ਨਹੀਂ, ਹੁਣ ਮਿਲਦੇ ਆਪਾਂ ਬਾਅਦ।
ਮਿਰਚ ਨਹੀਂ ਹੈਗੀ, ਉਹ ਤੇਲ ਵੱਧ ਨਾ, ਮਿਰਚ ਨਹੀਂ ਹੈਗੀ। ਘੈਂਟ ਕੰਮ।
ਨਹੀਂ ਮਿਰਚ ਨਹੀਂ ਹੈਗੀ।
ਇਕੱਲੇ ਇਕੱਲੇ ਜਾ ਕੇ ਬਣਾ ਕੇ ਖਾਣੀ ਆ, ਦੱਸਿਆ ਨਹੀਂ ਆਪਾਂ ਨੂੰ, ਉਹਦੇ ਨਹੀਂ ਕਹਿਣਾ ਉਹਨੇ ਮੈਨੂੰ ਮੱਝ ਹੋਣੀ।
ਜਿਹੜਾ ਬੰਦਾ ਯਾਰ ਨਾਲ ਆਪਣੇ ਮਿਹਨਤ ਕਰੂ ਉਹੀ ਹੁੰਦਾ ਉਹ। ਕਿਉਂ ਬਈ ਹੁਣ ਤੂੰ ਮੰਨ
ਆਪਾਂ ਸਾਰੇ ਜਣੇ ਆਪਣੀ ਮਿਹਨਤ ਕਰਨਾ ਹੈ ਚੈਨਲ ਵਾਲੀ।
ਚੈਨਲਾਂ ਦੀ ਮਿਹਨਤ ਕਰਨੇ ਆ,
ਹਾਂ ਤੋਂ
ਆਪਣੇ ਚੈਨਲਾਂ ਦੀ ਸਾਰੀ ਮਿਹਨਤ ਕਰਨੇ ਆ, ਇਹਦੇ ਚ ਗੱਲ
ਗਾਇਸ ਫੋਨ ਡਿੱਗ ਗਿਆ।
ਪੂਰੇ ਜੁਗਾੜ ਬਣਾਏ
ਵਗੂ ਨਾ
ਵਗ ਜਦੋਂ ਉੱਚ ਪਾਣ ਲਫਾਫੇ ਜਾਰੀ ਗੱਲ ਤੇ ਤੋੜ ਦੇ ਪਲੇਟਾਂ ਬਾਹਰ।
ਦੋ ਲਿਫਾਫੇ ਆਪਣੇ ਕੋਲ ਕਾਕੋ ਕੇ ਨਾ ਮਾੜਾ ਮੈਂ ਦੱਸਦਾ ਪਿਆ, ਇਹ ਲਿਫਾਫੇ ਸੁੱਟ ਕੇ ਨਹੀਂ ਚੱਲੇ, ਇਹਨੂੰ ਨਾਲ ਫੜਨ ਲੱਗੇ। ਹੁਣ ਇਹ ਥੋੜੀ ਮੈਗੀ ਖਾ ਕੇ ਤੇ ਘਰ ਨੂੰ ਭੱਜ। ਹੁਣ ਰੁਕ ਜਾਓ ਦੋ ਮਿੰਟ, ਵੀਡੀਓ ਵੀਡੀਓ ਕੱਟ ਕੇ ਹਨਾ। ਓਏ
ਇਧਰ ਚੈੱਕ ਕਰ ਮੈਗੀ ਕਿਧਰ ਚੱਲ ਜੂਗੀ ਚੋਂ,
ਬੋਲਣ ਕਿਉਂ ਨਹੀਂ ਡਿਆ? ਤੂੰ ਤਾਂ ਭਰਾਵਾ ਘੱਟ ਨਹੀਂ ਦਿੱਤੀ ਤੈਨੂੰ, ਪੂਰੀ ਕਰਕੇ ਦਿੱਤੀ ਆ।
ਟੈਨਸ਼ਨ ਨਾ ਲੈ, ਵੱਧ ਹੀ ਲਿੱਤੀ ਤੈਨੂੰ ਮੈਗੀ ਭਰਾਵਾ।
ਨਹੀਂ ਨਹੀਂ
ਮੈਂ ਫੇਰ ਚਮਚਾ ਇੱਕ ਆਪਦੇ ਚ ਪਾਇਆ, ਮੰਨ ਨਹੀਂ ਯਾਰ ਬਰਾਬਰ ਕਰਨੀ ਮੈਗੀ।
ਨਹੀਂ ਨਹੀਂ ਉਹ ਨਹੀਂ ਗੱਲ, ਸਗੋਂ ਮੈਂ ਇਹ ਸੋਚਣ ਡਿਆ ਵੀ ਇੱਕ ਪੈਕਟ ਹੋਰ ਵੱਧ ਲਿਆਉਣਾ ਸੀ,
ਲੈ ਜੇ ਤੂੰ ਲੈ ਆਉਂਦਾ।
ਗਲਤੀ ਹੋ ਗਈ ਨਾ।
ਉਹ ਆਪਣ ਜਿੰਨੇ ਤਿੰਨ ਪੈਕਟ ਹਿਸਾਬ ਨਾਲ ਬਰਾਬਰ ਦੀ ਆਈ ਆ।
ਆਹੋ, ਇਹ ਇਹ ਮੈਂ ਤਾਂਹੀਓ ਤਿੰਨ ਹੀ ਲਿਆਂਦੇ।
ਤੇ ਗਾਇਸ ਮੈਗੀ ਮੂਗੀ ਤੁਹਾਨੂੰ ਅੱਗੇ ਦੱਸਿਆ ਜਿਵੇਂ ਖਾ ਕੇ ਗਏ ਆ ਵਿਹਲੇ। ਹੁਣ ਪਲੇਟਾਂ ਪਲੂਟਾਂ ਜਿਹੜੀਆਂ ਚੁੱਕ ਕੇ ਆ ਲਿਫਾਫੇ 'ਚ ਪਾ ਲਾਂਗੇ, ਮਤਲਬ ਵੀ ਇੱਥੇ ਧੋਣ ਨੂੰ ਜਗ੍ਹਾ ਹੈ ਨਹੀਂ ਕਿਤੇ। ਤੇ ਹੁਣ ਅੱਜ ਜਿਹੜੀ ਅੱਗ ਉੱਗ ਤੁਹਾਨੂੰ ਦੱਸਣ ਮੱਚਣ ਡਈ ਆ, ਅੱਗ ਵੀ ਸਾਰੀ ਬੁਝਾ ਕੇ ਜਾਵਾਂਗੇ। ਬਾਕੀ ਲਿਫਾਫੇ ਲਫੂਫੇ ਤੁਹਾਨੂੰ ਅੱਗੇ ਵਿਖਾਇਆ ਮੈਂ, ਇਹਦੇ ਵਿੱਚ ਪਾ ਤੇ ਚੁੱਕ ਕੇ ਅਸੀਂ ਸਾਰੇ ਇਹਦੇ 'ਚ ਕਿੱਟ 'ਚ। ਤੇ ਖਲਾਰਾ ਨਹੀਂ ਮਤਲਬ ਕੋਈ ਪਾ ਕੇ ਜਾਵਾਂਗੇ, ਨੇਚਰ ਨਾਲ ਛੇੜਛਾੜ ਨਹੀਂ ਕਰਾਂਗੇ।
ਉਹ ਕੀ ਉੱਤੇ ਚੱਕ ਲਾ
ਤੇ ਆਹ ਸਾਰੀ ਅੱਗ ਅਸੀਂ ਬੁਝਾ ਕੇ ਨਾ, ਸਾਰੀ ਮਿੱਟੀ ਮੁੱਟੀ ਪਾ ਕੇ ਅੱਗ ਬੁਝਾ ਕੇ ਫੇਰ ਹੀ ਅਸੀਂ ਜਾਵਾਂਗੇ, ਹਲੇ ਚੱਲੇ ਨਹੀਂ ਆ। ਤੇ ਕੋਈ ਨਹੀਂ ਜਾਂਦੇ ਆ ਬਾਅਦ ਚ। ਤੇ ਮੈਂ ਥੋੜੀ ਜਿਹੀ ਮੈਗੀ ਤੁਹਾਨੂੰ ਅੱਗੇ ਦੱਸਿਆ ਨਾ ਬਈ ਉਹਦੇ ਵਿੱਚ ਪਾ ਲਈ ਲਿਫਾਫੇ 'ਚ, ਜਿਹੜੀ ਮੇਰੇ ਕੋਲ ਮੈਗੀ ਉਹਦੇ ਥੋੜੇ ਦੋ ਤਿੰਨ ਚਮਚੇ ਪਾ ਕੇ ਤੇ ਮੈਂ ਕਿਹਾ ਚੱਲ ਅੱਜ ਦਾ ਤੇ ਮਤਲਬ ਬਹੁਤ ਵਧੀਆ ਰਿਹਾ camping ਸਾਡੀ ਇੱਥੇ ਜਿਹੜੀ ਕਰਨੇ ਆ, ਮਤਲਬ ਵੀ ਕੁਛ ਵੱਖਰਾ ਜਿਹਾ ਕਹਿੰਦੇ ਨੇ ਦਾ ਐਕਸਪੀਰੀਅੰਸ ਵੀ ਲੋਕੀ ਕਰਦੇ, ਅੱਜ ਅਸੀਂ ਵੀ ਉਹ ਐਕਸਪੀਰੀਅੰਸ ਗੇਨ ਕਰ ਲਿਆ ਥੋੜਾ ਜਿਹਾ, ਮਤਲਬ ਪਤਾ ਲੱਗਾ ਵੀ ਕਿੱਦਾਂ ਦਾ ਵਾ ਜੋ ਵੀ ਆ, ਤੇ ਵਧੀਆ ਐਕਸਪੀਰੀਅੰਸ ਰਿਹਾ ਸਾਡਾ।
ਫੜ ਜਾ
ਹੁਣ ਵੇਖਾਂਗੇ ਗਾਂਹ ਵੀ, ਜੇ ਤੇ ਸਾਨੂੰ ਅੱਜ ਤੇ ਰਿਸਪੌਂਸ ਚੰਗਾ ਮਿਲ ਗਿਆ ਆਪਾਂ ਨੂੰ ਇਹ ਵੀਡੀਓ ਤੇ, ਤੇ ਫਿਰ ਆਪਾਂ ਗਾਂਹ ਵੀ camping ਕਰਾਂਗੇ।
ਗਾਲੀ।
ਅੱਜ ਇੱਥੇ ਕੀਤੀ, ਕੱਲ੍ਹ ਨੂੰ ਕਿਤੇ ਹੋਰ ਕਰਾਂਗੇ ਹੋ ਸਕਿਆ ਤੇ ਨਾਈਟ ਰਹਿਣ ਦਾ ਕਰਾਂਗੇ ਜੇ ਹੋ ਸਕਿਆ, ਵੀ ਨਾਈਟ ਵੀ ਇੱਥੇ ਕਿਤੇ ਟਿਕਾਂਗੇ ਜੇ ਹੋ ਸਕਿਆ ਤੇ ਕਰਾਂ ਨਾਈਟ camping challenge ਕਰਾਂਗੇ, ਓਵਰਨਾਈਟ challenge ਕਰਾਂਗੇ।
ਅੱਜ ਇੱਥੇ ਕੀਤੀ, ਕੱਲ ਨੂੰ ਅੰਬਰਸਰ ਸੀਗਾ। challenge ਕਰਾਂਗੇ, ਓਵਰਨਾਈਟ ਚੈਲੰਜ ਕਰਾਂਗੇ ਇੱਥੇ, ਮੈਗੀ ਮੂਗੀ ਬਣਾਵਾਂਗੇ।
ਹਾਂ,
ਉਦੋਂ ਤਿੰਨ ਪੈਕਟ ਨਹੀਂ, ਉਦੋਂ ਫਿਰ ਘੱਟੋ ਘੱਟ ਨਹੀਂ ਦਸ ਪੈਕਟ ਬਣਾਵਾਂਗੇ।
ਅੱਜ ਦਾ ਚੈਲੰਜ ਤੇ ਇਹੋ ਹੀ ਵੀ ਅਸੀਂ ਆ ਕੇ ਬਸ camping ਕਰਨੀ ਸੀ ਤੇ ਆ ਤੇ ਚਲੋ ਕੋਈ ਗੱਲ ਨਹੀਂ ਆ। ਤੇ ਹੁਣ ਆਪਾਂ ਸਾਰਾ ਸਮੇਟੀਏ ਸਾਰਾ ਤੇ ਫੇਰ ਮਾੜਾ ਮੋੜ ਬੁਲਾਉਂਦੇ, ਗੱਲਾਂ ਬਾਤਾਂ ਕਰਦੇ, ਫੇਰ ਜਾਂਦੇ ਘਰੇ।
ਹੁਣ ਤਾਂ ਸਪੀਡ ਹੋ ਰਹੀ ਗੱਡੀ ਗੱਡੀਆਂ ਮੋਟਰਾਂ ਦੀ ਆਵਾਜ਼ ਆਉਂਦੀ ਪਰ ਦੂਰੋਂ ਆਉਂਦੀ ਆ, ਤਾਂ ਇੱਥੋਂ ਲਾਗੋਂ ਬੰਨੋਂ ਨਹੀਂ ਹੁੰਦੀ ਕਿਤੇ। ਅਸੀਂ ਚੱਲਦੇ ਹਾਂ ਘਰ ਨੂੰ।
ਤੇ ਗਾਇਸ ਹੁਣ ਅਸੀਂ ਜਾਣਦੇ ਆ ਘਰ ਨੂੰ, ਚੈੱਕ ਕਰੋ ਪੂਰਾ ਮਤਲਬ ਵੀ ਜੰਗਲ ਜਿਹਾ ਵਾ, ਹੁਣ ਜਾਂਦੇ ਘਰੇ ਤੇ ਬਾਕੀ ਦਾ ਵਲੌਗ ਬਣ ਕੇ ਤੁਹਾਨੂੰ ਬਾਅਦ ਘਰੇ ਜਾ ਕੇ ਕੰਟੀਨਿਊ ਕਰਾਂਗੇ। ਪਹਿਲੀ ਗੱਲ ਤੇ ਵਲੌਗ ਮੈਂ ਇੱਥੇ ਐਂਡ ਹੀ ਕਰਦੇ ਆਂ, ਬਾਹਰ ਜਾ ਕੇ ਵੇਖਦੇ ਆ ਕੀ ਹਿਸਾਬ ਕਿਤਾਬ ਆ। ਤੇ ਕੋਈ ਨਹੀਂ, ਜੋ ਜਿੱਦਾਂ ਜਿੱਦਾਂ ਹੋਇਆ ਤੁਹਾਨੂੰ ਵਿਖਾਈ ਜਾਣਾ ਵਾ। ਹੁਣ ਚੱਲੀਏ ਘਰੇ। ਇਸ ਨਾਲ ਵੈਸੇ ਡਰਾਵਣੀ ਜਗ੍ਹਾ ਹੋ ਜਾਂਦੀ ਜੋ ਹਨੇਰਾ ਹੋਈ ਜਾਣਾ ਨਾ, ਸ਼ਾਮਾਂ ਪਈ ਜਾਣੀਆਂ ਹੈ।
ਇੱਕ ਮਿੰਟ, ਇਦਾਂ ਕੰਮ ਕੰਮ ਕਰੋ, ਆ ਸਟੈਂਡ ਉੱਤੋਂ ਲਾ ਕੇ ਨਾ ਤੈਨੂੰ ਬੈਗ 'ਚ ਹੀ ਪਾ ਲਓ।
ਹੂੰ ਤੇ ਹਨੇਰਾ ਹੋਈ ਜਾਣਾ, ਸ਼ਾਮਾਂ ਪਈ ਜਾਣੀਆਂ, ਤਾਂ ਕਰਕੇ ਆਪਾਂ ਜਲਦੀ ਜਲਦੀ ਘਰੇ ਜਾਣ ਦੀ ਕਰੀਏ।
ਤਾਂ ਸੁੱਤਾ
ਤੇ ਦੇਖੋ ਚੈੱਕ ਕਰੋ ਕਿੱਦਾਂ ਇੱਧਰ
ਉਹ ਬੈਗ 'ਚ ਹੀ ਪਾ ਲਓ।
ਇੱਧਰਲੀ ਸਾਈਡ ਤੇ ਵੇਖੋ, ਤੇ ਕਾਫੀ ਟਾਈਮ ਦੇ ਬਾਅਦ ਘੱਟੋ ਘੱਟ ਘੰਟਾ ਲੱਗ ਗਿਆ ਨੂੰ ਬਾਹਰ ਆਉਂਦੇ, ਦੂਰ ਬੜੀ ਸੀ ਨਾ, ਬਹੁਤ ਦੂਰ ਆਏ ਹਾਂ ਅਸੀਂ।
ਟਾਈਮ ਲੱਗਿਆ ਬਾਬਾ ਸਾਨੂੰ ਬਾਹਰ ਨਿਕਲਦਾ,
ਅਜੇ ਵੇਖੋ ਕਿੰਨੀ ਗਾਂਹ ਪਿੰਡ ਇੱਧਰਲੀ ਸਾਈਡ ਤੇ ਅੱਡਾ, ਇੱਧਰੋਂ ਆਏ ਆ ਤੇ ਹੁਣ ਜਾਂਦੇ ਆ ਘਰੇ।
ਥੋੜਾ ਬਾਹਰ ਨਿਕਲ ਕੇ ਮੇਨ ਤੇ ਆ ਗਿਆ, ਮੇਨ ਪੈ ਕੇ
ਬਾਕੀ ਦਾ ਆਪਾਂ ਵੀ ਵਲੌਗ ਘਰ ਜਾ ਕੇ ਬਣਾਉਂਦੇ ਆਪਾਂ। ਬਾਕੀ ਤੁਸੀਂ ਇਹ ਦੱਸਿਓ ਚੈਲੰਜ ਕਿੱਦਾਂ ਲੱਗਾ, ਸਾਰੀ ਵੀਡੀਓ ਫੁੱਲ ਵੇਖਿਓ।
ਮੇਰਾ ਜੀ
ਤੇ ਗਾਇਸ ਜੰਗਲ 'ਚ ਬੜੀ ਮਿਹਨਤ ਮੁਸ਼ੱਕਤ ਕਰਕੇ ਬਾਹਰ ਨਿਕਲ ਆਏ। ਇੱਧਰ ਹੋਇਆ ਸਾਈਡ ਤੇ ਗਏ ਹਾਂ ਜੰਗਲ ਦੇ ਵਿੱਚ ਸਾਰੇ ਜ ਇੱਧਰਲੀ ਸਾਈਡ ਆ ਨਹਿਰ ਪਾਰ ਕਰਕੇ ਉੱਥੋਂ ਨਿਕਲ ਆਏ। ਹੁਣ ਚੱਲੀਏ ਘਰੇ, ਫੜ ਸੁਣ ਫਿਰ ਆ ਚੱਲੀਏ।
ਬੜੀ ਇੱਕ ਮਿੰਟ
ਤੇ ਆ ਗਏ ਆ, ਕੀ ਹੋਇਆ?
ਨਹੀਂ ਹੋਇਆ ਨਹੀਂ ਕੁਝ ਵੀ, ਮੈਂ ਵਲੌਗ ਜਿਹਾ ਬਣਾਉਣਾ, ਹੱਥ ਜਿਹਾ ਥੱਕ ਗਿਆ।
ਤੇ ਹੁਣ ਜਾਂਦੇ ਆ ਘਰੇ, ਵਲੌਗ ਬਣਾਉਣਾ। ਵਲੌਗ ਐ ਵਾਵਾ ਲੰਮਾ ਹੋ ਗਿਆ ਨਾ, ਤੁਸੀਂ ਚੈਲੰਜ ਵੇਖੋ ਕਿੱਦਾਂ ਦਾ ਵਾ ਤੇ ਜਰੂਰ ਯਾਰ ਵੇਖਿਆ ਕਰੋ ਮੇਰੇ ਭੈਣ ਭਰਾ, ਚਾਲੀ ਸਕਿੰਟ ਵੇਖ ਕੇ ਤੀਹ ਸਕਿੰਟ ਵੇਖ ਕੇ ਨਾ ਛੱਡਿਆ ਕਰੋ, ਪੂਰੀ ਵੀਡੀਓ ਵੇਖਿਆ ਕਰੋ, ਤੁਹਾਨੂੰ ਮਜ਼ਾ ਆਊਗਾ।
ਇਹ ਗੱਲ ਤੈਨੂੰ ਪਹਿਲਾਂ ਕਹਿਣੀ ਚਾਹੀਦੀ, ਹੁਣ ਤੇ ਵਲੌਗ the and ਆ ਗਿਆ ਤੇ ਜੇ ਕਹਿੰਦਾ ਚਾਲੀ ਸਕਿੰਟ ਵੇਖ ਛੱਡਾ ਆਇਆ।
ਸ਼ੁਰੂ ਤੋਂ ਵੀ ਕਹਿ ਦਾਂਗੇ। ਤੇ ਗਾਇਸ ਹੁਣ ਜਾਣ ਡੇ ਆ ਘਰੇ, ਵਾਵਾ ਤੁਰ ਆਏ, ਮਤਲਬ ਸਾਨੂੰ ਵਾਵਾ ਟਾਈਮ ਦੇ ਤੁਰ ਆਏ, ਪਿੱਛੇ ਬੜੀ ਪਿੱਛੇ ਹਾਂ ਕਿ ਜਿੱਥੋਂ ਪਾਣੀ ਨਹੀਂ ਟੱਪਣੇ ਹੈ, ਜਿੱਥੋਂ ਨਹਿਰ ਉਤੋਂ ਵੀ ਬੜੀ ਪਿੱਛੇ ਹਾਂ ਅਸੀਂ। ਤੇ ਵਾਵਾ ਟਾਈਮ ਹੋ ਗਿਆ ਤੁਰਦਿਆਂ ਨੂੰ, ਅੱਧਾ ਪੌਣਾ ਘੰਟੇ ਤੋਂ ਵੱਧ ਹੀ ਹੋ ਗਿਆ ਤੁਰਿਆ ਤੁਰਿਆ ਜਾਂਦਾ। ਹੁਣ ਸਾਡਾ ਪਿੰਡ ਆਉਣ ਲੱਗੇ, ਦੇਖੋ ਤੁਹਾਨੂੰ ਵਿਖਾਇਆ ਨਾ ਕਿੰਨੀ ਦੂਰ ਦਿਖਣ ਡਿਆ ਪਿੰਡ ਉਥੋਂ, ਸਾਡਾ ਪਿੰਡ ਲਾਗੇ ਆਉਣਾ ਨਾ ਪਿੰਡ ਜਾ ਕੇ ਤੇ ਫੇਰ ਬਾਕੀ ਵਲੌਗ ਤੁਹਾਨੂੰ ਪਤਾ ਇਦਾਂ ਹੀ ਚੱਲੀ ਜਾਣਾ ਵਾ ਕਿ ਵਲੌਗ ਦੀ ਕਿਹੜੀ ਗੱਲ ਆ। ਤੇ ਨਾਲ ਇਧਰ ਦੇਖੋ ਗਰੁੱਪ camping ਕੀਤੀ, ਗਰੁੱਪ camping ਮੁੰਡਿਓ, ਗਰੁੱਪ camping.
ਹਾਂ
ਉਹ ਸੱਚ ਮੈਂ ਤਾਂ ਸਾਹਮਣੇ ਲਿਆ ਹੀ ਨਹੀਂ।
ਤੇ ਬਾਕੀ ਤੁਸੀਂ ਕਿਹੜਾ ਲਿਆ?
ਨਿਕਲਿਆ
ਚੱਲ ਉਹ ਤੇ ਕੋਈ ਨਹੀਂ, ਬਣਾ ਲਾਂਗੇ ਫਿਰ ਉਦਾਂ ਹੀ।
ਥੰਬਨੇਲ ਤੇ ਵੈਸੇ ਬਣਾਉਣਾ ਵਾ,
ਤੇ ਫੋਟੋ ਖਿੱਚ ਲਾਂਗੇ ਘਰੇ ਜਾ ਕੇ ਥੰਬਨੇਲ ਲਈ।
ਫੋਟੋ ਖਿੱਚ ਕੇ
ਤੇ ਹੁਣ ਅਸੀਂ ਆਉਣ ਆਉਣ ਡਏ ਘਰ ਨੂੰ ਜਾਣ ਡਏ ਆ। ਬਾਕੀ ਅੱਜ ਦਾ ਐਕਸਪੀਰੀਅੰਸ ਜਿਹੜਾ ਇਕੱਠਾ ਕੀਤਾ, ਇੰਨਾ ਵਧੀਆ ਰਿਹਾ ਨਾ ਐਕਸਪੀਰੀਅੰਸ, ਬਹੁਤ ਵਧੀਆ ਰਿਹਾ ਐਕਸਪੀਰੀਅੰਸ। ਬਾਅਦ ਤੁਸੀਂ ਸਾਨੂੰ ਪਿਆਰ ਦਿਓ ਵੀਡੀਓ ਨੂੰ ਜਿੰਨਾ ਮੈਂ ਵਾਰ-ਵਾਰ ਇੱਕੋ ਗੱਲ ਕਰਨਾ, ਸਾਨੂੰ ਪਿਆਰ ਮਿਲ ਨਹੀਂ ਡਿਆ ਵੀਡੀਓ ਨੂੰ ਉਹੋ ਜਿਹਾ।
ਆਈ ਨਾਈਟ ਤੇ ਕਰਾਂਗੇ ਚੈਲੰਜ ਇੱਥੇ।
ਹਾਂ, ਨਾਈਟ ਚੈਲੰਜ ਕਰਨ ਦਾ ਸੋਚਣਾ, ਇਧਰੋਂ ਹਨੇਰਾ ਜਿਹਾ ਹੋਣਾ।
ਅਸੀਂ ਮੈਂ ਨਾਈਟ ਚੈਲੰਜ ਕਰਾਂਗੇ ਇੱਥੇ, ਕਮੈਂਟ ਕਰੋਗੇ ਤੇ।
ਹਾਂ, ਕਮੈਂਟ ਕਰੋਗੇ ਨਾਈਟ ਚੈਲੰਜ ਵੀ ਕਰਾਂਗੇ ਅਸੀਂ, ਫੁੱਲ ਨਾਈਟ ਇੱਥੇ ਰਹਾਂਗੇ, ਆਪਣਾ ਤੰਬੂ ਤੰਬੂ ਲਾ ਕੇ, ਜੋ ਵੀ ਹੈ ਤਰਪਾਲ ਤਰਪੂਲ ਬਣਾ ਕੇ। ਪਿੰਡ ਦੇ ਵਿੱਚ ਤਾਂ ਅਸੀਂ ਆ ਗਏ, ਮਤਲਬ ਵੀ ਬਾਹਰ ਆ ਫਿਰ ਨਹੀਂ ਜੀ ਪਿੰਡ ਦੀ। ਦੇਖੋ ਤੇ ਆ ਚੈੱਕ ਕਰੋ ਬੂਟ ਕੀ ਬਣੇ ਪਏ ਆ,
ਆ ਪਿੰਡ ਰਹਿ ਗਿਆ ਜੀ।
ਸਭ ਤੋਂ
ਆਹ ਵਾ ਹਾਲ।
ਇੱਧਰ ਦੇਖੋ।
ਜ਼ਿਆਦਾ ਤੱਪਰ, ਸਭ ਤੋਂ ਜ਼ਿਆਦਾ ਤੱਪਰ ਤੇ ਮੇਰੇ ਰੁਲੇ ਇੱਧਰੇ।
ਇਹ ਵੇਖੋ। ਹੁਣ ਤੁਸੀਂ ਇਹ ਦੱਸੋ ਵੀ ਅਸੀਂ ਹੁਣ ਮਿਹਨਤ ਕਰਨ ਡਏ ਆ ਪੂਰੀ, ਇਹ ਤੋਂ ਵੱਧ ਕੀ ਘਟਾ ਖਾ ਲਈਏ?
ਤੇ ਗਾਇਸ ਹੁਣ ਅਸੀਂ ਆ ਗਏ ਆ ਬਾਹਰ ਪਿੰਡ ਦੇ ਵਿੱਚ,
ਪੈਰਾਂ ਦੇ ਪੂਰਾ ਪੈ ਗਿਆ। ਤੇ ਇਹ ਤੋਂ ਵੱਧ ਹੁਣ ਕੀ ਕਰ ਸਕਦੇ ਆਪਾਂ? ਬਸ ਇਹੋ ਹੀ ਆ ਵੀ ਮਹਾਰਾਜ ਦੇ ਭਰੋਸਾ ਸਾਰਾ।
ਘਰੇ ਘਰੇ ਜਾ ਕੇ ਤੁਹਾਨੂੰ ਮਿਲਾਂਗੇ ਹੁਣ। ਇੱਕ ਵਾਰੀ ਕੱਪੜੇ ਕੁਪੜੇ ਚੇਂਜ ਕਰਕੇ ਫਿਰ
ਤੇ ਇੱਕ ਨਾ ਇੱਕ ਦਿਨ ਅਸੀਂ ਚੱਲਾਂਗੇ, ਇੱਕ ਨਾ ਇੱਕ ਦਿਨ ਸਾਡੀ ਵੀਡੀਓ ਵਾਇਰਲ ਹੋ ਗਈ। ਇਸੇ ਵਾਸਤੇ ਅਸੀਂ ਵੀਡੀਓ ਬਣਾਉਂਦੇ ਰਹਿੰਦੇ ਆ, ਇਸੇ ਵਾਸਤੇ ਅਸੀਂ ਵੀਡੀਓ ਇਹ ਵੀ ਬਣਾਉਂਦੇ ਆ, ਇਸੇ ਵਾਸਤੇ ਅਸੀਂ ਵੀਡੀਓ ਆਪਣੀ ਕਮੇਡੀ ਵੀਡੀਓ ਵੀ ਬਣਾਉਂਦੇ ਆ ਵੀ ਇੱਕ ਨਾ ਇੱਕ ਦਿਨ ਤੇ ਵੀਡੀਓ ਚੱਲਣਗੀ, ਇੱਕ ਨਾ ਇੱਕ ਦਿਨ ਤੇ ਪੂਰਾ ਆਪਣੀ ਕੋਈ ਨਾ ਕੋਈ ਕੰਟੈਂਟ ਇਹੋ ਜਿਹਾ ਹੋਊ ਜਿਹੜਾ ਚੱਲ ਜਾਊਗਾ। ਬਾਕੀ ਜੋ ਮਾਲਕ ਨੂੰ ਚੰਗਾ ਲੱਗੇ ਉਹੀ ਹੋਣਾ ਵਾ। ਉਹ ਸਹੀ ਕਰਦੇ, ਉਹ ਗਲਤ ਕਰਦੇ, ਜਿੱਦਾਂ ਵੀ ਕਰਦੇ, ਉਹ ਉਹਦੀ ਰਜਾ ਵਿੱਚ ਹੀ ਹੋਣਾ ਮਹਾਰਾਜ ਦੀ। ਤੇ ਹੁਣ ਜਾਂਦੇ ਆਪਾਂ ਘਰੇ। ਚੈੱਕ ਕਰੋ ਹੁਣ ਪੰਜਾਬ, ਬਾਕੀ ਤੈਨੂੰ ਰਾਹ 'ਚ ਤੁਰੇ ਇੰਨਾ ਬਣਾ ਹੈ, ਮਿਹਨਤਾਂ ਕਰਨੇ ਤੁਰੇ ਜਾਂਦੇ, ਥੋੜਾ ਬਹੁਤ ਵਲੌਗ ਬਣਾਉਂਦੇ, ਵਿਖਾਉਂਦੇ ਤੁਹਾਨੂੰ।
ਮਿਹਨਤਾਂ ਗਾਇਸ, ਮਿਹਨਤਾਂ ਮਿਹਨਤਾਂ ਕਰਨ ਦਾ ਮੈਂ। ਵੇਖੋ ਸਾਡਾ ਹਾਲ ਕੀ ਬਣਿਆ ਹੋਣਾ ਤੁਹਾਡੇ ਚੈਲੰਜ ਦੇ ਚੱਕਰ 'ਚ।
ਹਾਂ, ਚੈਲੰਜ ਦੇ ਚੱਕਰ ਚ ਆਹ ਹਾਲ ਆ। ਵੀਰ ਡੈ ਆਪਣਾ ਕੰਮ ਕੁਮ ਕਰਨ, ਚਲੋ ਆਪ ਉਹਦੇ ਆਪਣਾ ਕੰਮ ਕਰਨ ਦੇ ਤੇ ਆਪਾਂ ਜਾਂਦੇ ਆ ਘਰੇ। ਗਾਇਸ, ਹੁਣ ਪਹੁੰਚ ਗਏ ਪਿੰਡ, ਚੈੱਕ ਕਰੋ ਪਿੰਡਾਂ ਆ ਗਏ ਅਸੀਂ ਆਪਣਾ ਜੰਗਲ ਦਾ ਚੈਲੰਜ ਕਰਕੇ ਜਿਹੜਾ ਕਰਨਾ ਸੀ। ਖਾ ਪੀ ਹੈ ਜੰਗਲ 'ਚ ਮੰਗਲ ਲਾ ਕੇ ਆ ਗਏ ਬਾਹਰ ਤੁਰ ਫਿਰ ਕੇ।
ਜੰਗਲ ਚੋਂ ਬਾਹਰ ਆ ਗਏ, ਮੰਗਲ ਲਾ ਕੇ।
ਹੁਣ ਜਾਣ ਡਏ ਆ ਘਰ ਨੂੰ। ਗਲੀਆਂ ਵੇਖੋ ਪਿੰਡ ਦੀਆਂ
ਇਹ ਆ ਵੀ ਘਰ ਦਾ ਵੱਖਰਾ ਸੈਪਰੇਟ ਵਲੌਗ।
ਹੈ।
ਇਹ ਘਰ ਦੇ ਜ਼ਿਆਦਾ ਤੱਪਰ ਨੇ।
ਗਾਇਸ, ਅਸੀਂ ਚੈਲੰਜ ਕਰਕੇ ਆ ਗਏ ਹਾਂ ਘਰੇ ਤੇ ਹੁਣ ਜਾਂਦੇ ਆ ਦੁੱਧ ਲੈਣ। ਤੇ ਚਲੋ ਚੱਲੀਏ ਦੁੱਧ ਲੈ ਕੇ ਆਈਏ। ਘਰ ਫੇਰ ਅੱਗੇ ਨੂੰ ਇਹ ਜਦੋਂ ਕੈਮਰਾ ਆਉਂਦਾ ਤਾਂ ਉਹ ਹੋਰ ਤਰ੍ਹਾਂ ਕਰਨ ਡਿਆ ਪੈਂਦਾ ਵਾ। ਚੈਲੰਜ ਹੋ ਗਿਆ ਸਾਡਾ ਉੱਥੇ ਜਿਹੜਾ ਕਰਨਾ ਸੀ।
ਇੱਕੋ ਹੀ ਆ ਫਿਰ ਆਵਾਜ਼ ਹੀ ਉਹਦੀ।
ਗਾਇਸ, ਜਿਵੇਂ ਤੁਸੀਂ ਵੇਖਿਆ ਦੁੱਧ ਅੱਧਰ ਅਸੀਂ ਲੈ ਆਏ ਹਾਂ, ਬਾਕੀ ਰਾਤ ਹੋ ਗਈ ਆ। ਜਿਵੇਂ ਤੁਸੀਂ ਵੇਖਿਆ ਅੱਜ ਅਸੀਂ ਕੀਤਾ challenge, camping challenge, ਜਾ ਕੇ ਆਪਣਾ camping ਜੋ ਵੀ ਕੀਤਾ ਸਾਰਾ ਕੁਝ ਜੰਗਲ ਦੇ ਵਿੱਚ ਤੁਸੀਂ ਵੇਖਿਆ ਹੀ ਆ। ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਆ ਤੇ ਮੈਨੂੰ ਜਰੂਰ ਕਮੈਂਟ ਵਿੱਚ ਜਰੂਰ ਦੱਸਿਓ। ਜਿਹੜਾ ਵੀਰ ਭਰਾ ਆਪਣੇ ਸੱਕ ਜਾਂਦਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਸ਼ੇਅਰ ਕਰਿਓ। ਤੇ ਤੁਹਾਨੂੰ ਅਗਲਾ ਪਾਰਟ ਚਾਹੀਦਾ ਵਾ ਵੀ ਜੇ ਸਾਡੇ ਇਹ ਮਤਲਬ ਵੀਡੀਓ ਨੂੰ ਘੱਟੋ ਘੱਟ ਜ਼ਿਆਦਾ ਨਹੀਂ ਪੰਜਾਹ ਕਮੈਂਟ ਆ ਗਏ ਮੇਰੀ ਇਸ ਵੀਡੀਓ ਨੂੰ, ਤੇ ਫਿਰ ਮੈਂ ਅਸੀਂ ਨਾਈਟ ਵੀ ਉੱਥੇ ਆਪਣਾ ਕੈਂਪ ਹੋ ਸਕਿਆ ਤੇ camping ਕਰਾਂਗੇ, ਨਾਈਟ camping, ਤੇ ਸਾਰਾ ਕੋਈ ਇੰਤਜ਼ਾਮ ਕਰਾਂਗੇ। ਤੇ ਤੁਸੀਂ ਅੱਜ ਦੀ ਵੀਡੀਓ ਵਿੱਚ ਜਿੱਦਾਂ ਲੱਗੀ ਤੁਹਾਨੂੰ ਸਹੀ ਲੱਗੀ ਹੈ ਤੇ ਗਲਤ ਲੱਗੀ, ਜਿੱਦਾਂ ਦੀ ਵੀ ਲੱਗੀ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅਗਲਾ ਪਾਰਟ ਚਾਹੀਦਾ ਉਹ ਵੀ ਦੱਸ ਦਿਓ। ਤੇ ਮਿਲਦੇ ਤੁਹਾਨੂੰ ਕੱਲ ਨਵੇਂ ਵਲੌਗ ਦਾ। ਅੱਜ ਦੀ ਵੀਡੀਓ ਵਿੱਚ ਇਹੋ ਕੋਈ, ਜੇ ਵੀਡੀਓ ਚੰਗੀ ਲੱਗੀ ਆ ਤੇ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਉਹਨਾਂ ਦੇਰ ਲਈ ਬਾਏ ਬਾਏ, ਗੁੱਡ ਨਾਈਟ।